Hi friends, welcome back to my channel Simran Creativity. ਦੇਖਿਏ, ਅੱਜ ਮੈਂ ਤੁਹਾਡੇ ਲਈ ਬਹੁਤ ਹੀ ਆਸਾਨ ਜਿਹਾ ਬੁਣਾਈ ਡਿਜ਼ਾਈਨ ਲੈ ਕੇ ਆਈ ਜੀ। ਸਿਰਫ 4 ਸਲਾਈਆਂ ਦਾ ਡਿਜ਼ਾਈਨ ਹੈ ਫਰੈਂਡਸ। ਇਸ ਨੂੰ ਤੁਸੀਂ ਲੇਡੀ, ਜੈਂਟਸ ਔਰ ਬੱਚਿਆਂ ਦੇ ਕੋਟੀ, ਸਵੈਟਰ, ਜੈਕਟ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ ਜੀ। ਚਲਿਏ ਬਣਾਉਣਾ ਸਟਾਰਟ ਕਰਦੇ ਹਾਂ ਜੀ। ਦੇਖੀਏ, ਡਿਜ਼ਾਈਨ ਨੂੰ ਬਣਾਉਣ ਲਈ ਸਾਨੂੰ 7 ਦੇ ਮਲਟੀਪਲ ਦੇ ਹਿਸਾਬ ਨਾਲ ਫੰਦੇ ਚਾਹੀਦੇ ਨੇ, ਮੀਨਸ 7-7 ਫੰਦਿਆਂ ਦਾ ਜੋੜ। ਪੂਰੀ ਰੋ ਵਿੱਚ ਅਸੀਂ 1, 2, 3, 4, 5, 6, 7 ਇਸ ਤਰ੍ਹਾਂ, ਫਿਰ ਤੋਂ 1, 2, 3, 4, 5, 6, 7 ਇਸ ਤਰ੍ਹਾਂ 7 ਪਲੱਸ 7, ਲਾਸਟ ਤੇ ਅਸੀਂ 4 ਫੰਦੇ ਐਕਸਟਰਾ ਰੱਖਾਂਗੇ ਤਾਂ ਇਹ ਪੈਟਰਨ ਸੈੱਟ ਆਏਗਾ। ਮੀਨਸ 7 ਦੇ ਮਲਟੀਪਲ ਦੇ ਹਿਸਾਬ ਨਾਲ ਫੰਦੇ ਲੈ ਕੇ 4 ਫੰਦੇ ਐਕਸਟਰਾ ਰੱਖਣੇ ਆ ਤਾਂ ਇਹ ਪੈਟਰਨ ਸੈੱਟ ਆਏਗਾ। ਬਾਰਡਰ ਤੋਂ ਬਾਅਦ ਸਿੱਧੀ ਸਾਈਡ ਤੋਂ ਅਸੀਂ ਇੱਕ ਆਪਣੀ ਬੇਸ ਕਰੋ ਪਾਵਾਂਗੇ ਜੀ। ਕਿ ਜਦੋਂ ਵੀ ਅਸੀਂ ਡਿਜ਼ਾਈਨ ਸਟਾਰਟ ਕਰਨਾ ਤਾਂ ਸਾਨੂੰ ਇਹ ਬੇਸ ਕਰੋ ਪਾਉਣੀ ਪਏਗੀ। ਇੱਕ ਅਸੀਂ ਰਾਈਟ ਸਾਈਡ ਤੋਂ ਬਣਾਵਾਂਗੇ ਔਰ ਇੱਕ ਅਸੀਂ ਬੈਕ ਸਾਈਡ ਤੋਂ। ਦੋ ਫੰਦੇ ਉਲਟੇ ਬਣਾਏ, 3, 4, 5 ਔਰ 5 ਫੰਦੇ ਸਿੱਧੇ। ਦੇਖੀਏ, ਦੋ ਫੰਦੇ ਉਲਟੇ, 5 ਫੰਦੇ ਸਿੱਧੇ। ਇਹੀ ਅਸੀਂ 7 ਫੰਦੇ ਅੱਗੇ ਅੱਗੇ ਰਿਪੀਟ ਕਰਦੇ ਜਾਣਾ ਜੀ। ਫਿਰ ਤੋਂ ਦੋ ਫੰਦੇ ਉਲਟੇ ਬੁਣੇ, ਦੇਖੀਏ, ਔਰ 5 ਫੰਦੇ ਅਸੀਂ ਸਿੱਧੇ ਬੁਣਾਂਗੇ। 2, 3, 4, 5, ਦੋ ਫੰਦੇ ਉਲਟੇ, ਐ ਸਟਿਚ ਫੰਦਾ ਵੀ ਅਸੀਂ ਇਸ ਤਰ੍ਹਾਂ ਉਲਟਾ ਬੁਣਿਆ। ਦੇਖੀਏ, ਇਹਦੇ ਨਾਲ ਸਾਡੀ ਇੱਕ ਬੇਸ ਕਰੋ ਪੈ ਗਈ ਹੈ ਜੀ। ਹੁਣ ਅਸੀਂ ਬੈਕ ਸਾਈਡ ਆ ਕੇ ਡਿਜ਼ਾਈਨ ਦੀ ਸੈਕੰਡ ਰੋ, ਇਹ ਵੀ ਸਾਡੀ ਫਾਊਂਡੇਸ਼ਨ ਹੋ ਜਾਏਗੀ ਫਰੈਂਡਸ, ਇਹ ਵੀ ਸਾਡੀ ਬੇਸ ਕਰੋ। ਦੇਖੀਏ, ਜੋ ਫੰਦਾ ਜਿਸ ਤਰ੍ਹਾਂ ਦਿਖਾਈ ਦਿੰਦਾ ਅਸੀਂ ਉਸ ਤਰ੍ਹਾਂ ਹੀ ਬੁਣਾਂਗੇ। ਦੋ ਫੰਦੇ ਅਸੀਂ ਸਿੱਧੇ ਬੁਣੇ, ਬੂਲ ਆਪਣੀ ਵੱਲ ਲੈ ਕੇ ਆਏ, ਪੰਜ ਫੰਦੇ ਅਸੀਂ ਉਲਟੇ ਬੁਣਾਂਗੇ। ਜੋ ਉਸ ਸਾਈਡ ਤੋਂ ਸਿੱਧੇ ਨੇ, ਇਸ ਸਾਈਡ ਤੋਂ ਉਲਟੇ ਆਉਣਗੇ। ਦੇਖੀਏ, ਇਹੀ ਅਸੀਂ 7 ਫੰਦੇ ਅੱਗੇ ਅੱਗੇ ਰਿਪੀਟ ਕਰਦੇ ਜਾਣਾ ਜੀ। ਫਿਰ ਤੋਂ ਦੋ ਫੰਦੇ ਸਾਡੇ ਸਿੱਧੇ ਆਉਣਗੇ, ਪੰਜ ਫੰਦੇ ਉਲਟੇ ਬੁਣਾਂਗੇ। 2, 3, 4, 5। ਦੇਖੀਏ, ਦੋ ਫੰਦੇ ਸਿੱਧੇ, ਐਜ ਦਾ ਫੰਦਾ ਅਸੀਂ ਉਲਟਾ ਬੁਣਿਆ। ਇਹਦੇ ਨਾਲ ਸਾਡੀਆਂ ਇਹ ਦੋ ਬੇਸ ਕਰੋ ਪੈ ਗਈਆਂ ਜੀ। ਹੁਣ ਅਸੀਂ ਆਪਣਾ ਡਿਜ਼ਾਈਨ ਸਟਾਰਟ ਕਰਾਂਗੇ। ਡਿਜ਼ਾਈਨ ਦੀ ਫਰਸਟ ਰੋ ਰਾਈਟ ਸਾਈਡ ਤੋਂ। ਹੁਣ ਧਿਆਨ ਨਾਲ ਦੇਖਣਾ। ਓਕੇ, ਐ ਸਟਿਚ ਫੰਦਾ ਅਸੀਂ ਸਲਿੱਪ ਕੀਤਾ, ਬੂਲ ਆਪਣੇ ਵੱਲ ਲੈ ਕੇ ਆਏ, ਦੋ ਫੰਦੇ ਉਲਟੇ, ਦੇਖੀਏ ਬੂਲ ਪਿੱਛੇ ਲੈ ਕੇ ਗਏ, ਇੱਕ ਫੰਦਾ ਅਸੀਂ ਇਸ ਤਰ੍ਹਾਂ ਸਿੱਧਾ ਬੁਣਿਆ। ਹੁਣ ਅਸੀਂ ਕੀ ਕਰਨਾ, 1, 2, 3, ਇਹ ਤਿੰਨ ਫੰਦੇ ਲੈਣੇ ਨੇ। ਤਿੰਨਾਂ ਨੂੰ ਅਸੀਂ ਇਸ ਤਰ੍ਹਾਂ ਇੱਕ ਵਾਰ ਬੁਣਿਆ, ਬੂਲ ਆਪਣੇ ਵੱਲ ਲੈ ਕੇ ਆਏ, ਇੱਕ ਸਾਡੀ ਜਾਲੀ ਬਣ ਗਈ। ਇੱਕ ਵਾਰ ਅਸੀਂ ਫੇਰ ਬੁਣਾਂਗੇ। ਦੇਖੀਏ, ਇਸ ਤਰ੍ਹਾਂ ਤਿੰਨ ਤੋਂ ਅਸੀਂ ਇਹ ਤਿੰਨ ਫੰਦੇ ਲੈ ਲੈਣੇ, ਇੱਕ ਫੰਦਾ ਫਿਰ ਤੋਂ ਸਿੱਧਾ। ਇਹੀ ਸੱਤ ਫੰਦੇ ਅਸੀਂ ਅੱਗੇ ਅੱਗੇ ਰਿਪੀਟ ਕਰਦੇ ਜਾਣਾ ਜੀ। ਦੋ ਫੰਦੇ ਉਲਟੇ, ਇੱਕ ਸਿੱਧਾ, ਤਿੰਨ ਤੋਂ ਤਿੰਨ, ਫਿਰ ਇੱਕ ਸਿੱਧਾ, ਫਿਰ ਇਹੀ ਰਿਪੀਟ ਕਰਾਂਗੇ। ਦੋ ਫੰਦੇ ਉਲਟੇ, ਇੱਕ ਪਹਿਲਾ ਫੰਦਾ ਅਸੀਂ ਸਿੱਧਾ ਹੀ ਬਣਾਉਣਾ ਸਿੰਗਲ, ਫਿਰ ਅਸੀਂ ਤਿੰਨ ਤੋਂ ਤਿੰਨ ਫੰਦੇ ਲੈ ਲੈਣੇ ਨੇ। ਤੁਸੀਂ ਚਾਹੋ ਤਾਂ ਇਸ ਤਰ੍ਹਾਂ ਵੀ ਜਾਲੀ ਬਣਾ ਸਕਦੇ ਹੋ।
ਦੇਖੀਏ, ਤਿੰਨ ਤੋਂ ਅਸੀਂ ਇਹ ਤਿੰਨ ਫੰਦੇ ਲੈ ਲੈਣੇ। ਫਿਰ ਲਾਸਟ ਵਾਲਾ ਫੰਦਾ ਸਿੰਗਲ ਸਿੱਧਾ ਬੁਣਾਂਗੇ। ਦੋ ਫੰਦੇ ਅਸੀਂ ਉਲਟੇ ਬੁਣੇ, ਐਜ ਸਟਿਚ ਫੰਦਾ ਵੀ ਅਸੀਂ ਉਲਟਾ ਬੁਣਿਆ। ਦੇਖੀਏ, ਡਿਜ਼ਾਈਨ ਦੀ ਪਹਿਲੀ ਸਿਲਾਈ ਸਾਡੀ ਇਸ ਤਰ੍ਹਾਂ ਪੈ ਗਈ ਹੈ ਜੀ। ਹੁਣ ਅਸੀਂ ਬੈਕ ਸਾਈਡ ਆ ਗਏ ਡਿਜ਼ਾਈਨ ਦੀ ਸੈਕਿੰਡ ਰੋ। ਸੈਕਿੰਡ ਰੋ ਜਿਸ ਤਰ੍ਹਾਂ ਫੰਦਾ ਸਾਨੂੰ ਦਿਖਾਈ ਦੇ ਰਿਹਾ, ਅਸੀਂ ਉਸ ਤਰ੍ਹਾਂ ਹੀ ਬੁਣਾਂਗੇ। ਦੋ ਫੰਦੇ ਸਿੱਧੇ, ਪੰਜ ਫੰਦੇ ਅਸੀਂ ਉਲਟੇ ਬਣਾਉਣੇ ਨੇ, 4 ਔਰ 5। ਦੇਖੀਏ, ਇਹੀ ਅਸੀਂ ਅੱਗੇ ਅੱਗੇ ਰਿਪੀਟ ਕਰਦੇ ਜਾਣਾ ਜੀ। ਫਿਰ ਤੋਂ ਦੋ ਫੰਦੇ ਸਿੱਧੇ ਬੁਣਾਂਗੇ ਔਰ ਪੰਜ ਫੰਦੇ ਉਲਟੇ। ਦੇਖੀਏ ਫਰੈਂਡ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਵੀਡੀਓ ਨੂੰ ਪਹਿਲੀ ਵਾਰ ਦੇਖਦੇ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰਨਾ ਜੀ, ਤਾਂ ਕਿ ਮੇਰੀ ਹਰ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਦੇਖੀਏ, ਇਸ ਤਰ੍ਹਾਂ ਅਸੀਂ ਸੈਕਿੰਡ ਰੋ ਬਣਾ ਲਈ ਹੈ ਜੀ। ਹੁਣ ਅਸੀਂ ਰਾਈਟ ਸਾਈਡ ਆ ਗਏ ਡਿਜ਼ਾਈਨ ਦੀ ਥਰਡ ਰੋ। ਐਸ ਸਟਿਚ ਫੰਦਾ ਅਸੀਂ ਇਸ ਤਰ੍ਹਾਂ ਸਲਿੱਪ ਕੀਤਾ, ਵੂਲ ਆਪਣੇ ਵੱਲ ਲੈ ਕੇ ਆਏ, ਦੋ ਫੰਦੇ ਅਸੀਂ ਇਸ ਤਰ੍ਹਾਂ ਉਲਟੇ ਬੁਣੇ। ਦੇਖੀਏ, ਹੁਣ ਅਸੀਂ ਕੀ ਕਰਨਾ, ਇਹ ਵਾਲਾ ਫੰਦਾ ਅਸੀਂ ਇਹ ਫੰਦੇ ਨਾਲ ਕਟਾ ਦੇਣਾ। ਪਹਿਲਾਂ ਅਸੀਂ ਕੀ ਕਰਨਾ, 1 2 3, ਇਹ ਤੀਸਰਾ ਹੋਲ ਲਿਆ, ਇੱਥੋਂ ਅਸੀਂ ਇੱਕ ਲੂਪ ਲੈਣਾ, ਐਕਸਟਰਾ ਲੂਪ ਲਿਆ। ਦੇਖੀਏ, ਜੋ ਫੰਦਾ ਅਸੀਂ ਇਹ ਐਕਸਟਰਾ ਲਿਆ, ਇਹੀ ਹੁਣ ਅਸੀਂ ਇਹਦੇ ਨਾਲ ਕਟਾ ਦੇਵਾਂਗੇ। ਦੇਖੀਏ ਸਾਡਾ, ਦੇਖੀਏ ਜੋ ਫੰਦਾ ਵਧਿਆ ਸੀ ਲੂਪ ਨਾਲ, ਇਹ ਉਹੀ ਅਸੀਂ ਕਟਾ ਦਿੱਤਾ। ਇੱਕ ਫੰਦਾ ਸਿੱਧਾ, ਫਿਰ ਤੋਂ ਇਹ ਵਾਲੇ ਫੰਦੇ ਨਾਲ ਇਹ ਵਾਲਾ ਫੰਦਾ ਅਸੀਂ ਕੱਟ ਕਰਨਾ। ਦੇਖੀਏ, ਫਿਰ ਤੋਂ ਦੋ ਦਾ ਇੱਕ ਬਣਾਇਆ, ਫਿਰ ਤੋਂ ਇਹ ਰੋ ਵਿੱਚ 1 2 3, ਇਹ ਤੀਸਰੀ ਰੋ 'ਚ ਹੋਲ ਵਿੱਚ ਅਸੀਂ ਸਿਲਾਈ ਪਾਉਣੀ ਹੈ ਕਿ ਇਸ ਤਰ੍ਹਾਂ ਲੂਜ਼ ਲੂਪ ਲੈਣਾ। ਫਿਰ ਤੋਂ ਇਹ ਸੱਤ ਫੰਦੇ ਇੱਦਾਂ ਹੀ ਰਿਪੀਟ ਕਰਾਂਗੇ ਜੀ। ਦੋ ਫੰਦੇ ਉਲਟੇ ਬੁਣੇ, ਵੂਲ ਪਿੱਛੇ, ਫਿਰ ਤੋਂ 1 2, ਦੇਖੀਏ 1 2 3, ਤੀਸਰੇ ਹੋਲ 'ਚ ਅਸੀਂ ਇਸ ਤਰ੍ਹਾਂ ਸਿਲਾਈ ਪਾਈ। ਦੇਖੀਏ, ਇੱਕ ਇੰਨਾ ਲੂਜ਼ ਲੂਪ ਲਿਆ, ਫਿਰ ਤੋਂ ਇੱਥੇ ਦੋ ਦਾ ਇੱਕ ਬਣਾ ਦੇਣਾ। ਦੇਖੀਏ, ਔਰ ਇੱਕ ਫੰਦਾ ਸਿੰਗਲ, ਫਿਰ ਤੋਂ ਅਸੀਂ ਇਹਨੂੰ ਸਿੱਧਾ ਕਰਾਂਗੇ, ਦੋ ਦਾ ਇੱਕ ਬਣਾ ਦੇਵਾਂਗੇ। ਫਿਰ ਤੋਂ 1 2 3, ਇਹ ਤੀਸਰੇ ਹੋਲ 'ਚ ਅਸੀਂ ਸਿਲਾਈ ਪਾਈ, ਇੱਕ ਇਸ ਤਰ੍ਹਾਂ ਲੂਜ਼ ਲੂਪ ਲਿਆ, ਫਿਰ ਤੋਂ ਵੂਲ ਆਪਣੀ ਵੱਲ, ਦੋ ਫੰਦੇ ਸਾਡੇ ਉਲਟੇ ਆਉਣਗੇ। ਇਹਦੇ ਨਾਲ ਸਾਡੀਆਂ ਇਹ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ ਜੀ। ਹੁਣ ਅਸੀਂ ਬੈਕ ਸਾਈਡ ਆ ਗਏ ਡਿਜ਼ਾਈਨ ਦੀ ਫੋਰਥ ਰੋ ਔਰ ਲਾਸਟ ਰੋ ਸਾਰੀ। ਐਸ ਫੰਦਾ ਸਲਿੱਪ ਕੀਤਾ, ਦੋ ਫੰਦੇ ਅਸੀਂ ਸਿੱਧੇ ਬੁਣਾਂਗੇ। ਬੈਕ ਸਾਈਡ ਤੋਂ ਇਹਦੀਆਂ ਸਾਰੀਆਂ ਸਿਲਾਈਆਂ ਇੱਦਾਂ ਹੀ ਪੈਣਗੀਆਂ ਜੀ। ਸੌਰੀ, ਜੋ ਫੰਦਾ ਜਿਸ ਤਰ੍ਹਾਂ ਦਿਖਾਈ ਦਿੰਦਾ ਅਸੀਂ ਉਸ ਤਰ੍ਹਾਂ ਹੀ ਬੁਣਦੇ ਜਾਣਾ। ਉਲਟੇ ਫੰਦਿਆਂ ਉੱਤੇ ਅਸੀਂ ਉਲਟੇ ਫੰਦੇ ਬਣਾਉਣੇ ਆ ਔਰ ਸਿੱਧੇ ਫੰਦਿਆਂ ਉੱਤੇ ਸਿੱਧੇ ਫੰਦੇ ਬਣਾਉਣੇ ਆ। ਇਸ ਤਰ੍ਹਾਂ ਹੀ ਬੈਕ ਸਾਈਡ ਅਸੀਂ ਕੋਈ ਵੀ ਡਿਜ਼ਾਈਨ ਨਹੀਂ ਬਣਾਉਣਾ, ਇਸ ਤਰ੍ਹਾਂ ਉਲਟੇ ਸਿੱਧੇ ਫੰਦਿਆਂ ਨਾਲ ਹੀ ਸਾਰੀਆਂ ਸਿਲਾਈਆਂ ਕੰਪਲੀਟ ਕਰਨੀਆਂ ਨੇ ਜੀ।
ਪੰਜ ਫੰਦੇ ਉਲਟੇ, ਦੋ ਫੰਦੇ ਸਿੱਧੇ, ਐ ਸਟਿਚ ਫੰਦਾ ਅਸੀਂ ਉਲਟਾ ਬੁਣਿਆ। ਦੇਖੀਏ, ਇਹਦੇ ਨਾਲ ਸਾਡੀਆਂ ਇਹ ਚਾਰ ਸਲਾਈਆਂ ਕੰਪਲੀਟ ਹੋ ਗਈਆਂ ਫਰੈਂਡਸ, ਕਿ ਸਾਡਾ ਇਹ ਡਿਜ਼ਾਈਨ ਬਣਨ ਲੱਗ ਗਿਆ। ਫਿਰ ਤੋਂ ਇਹੀ ਫਸਟ ਰੋ ਅਸੀਂ ਇੱਥੋਂ ਰਿਪੀਟ ਕਰਾਂਗੇ। ਇਹੀ ਚਾਰ ਸਲਾਈਆਂ ਅੱਗੇ ਅੱਗੇ ਬਣਾਉਂਦੇ ਜਾਵਾਂਗੇ ਤਾਂ ਡਿਜ਼ਾਈਨ ਇਸ ਤਰ੍ਹਾਂ ਬਣੇਗਾ ਜੀ। ਦੇਖੀਏ, ਇਹੀ ਚਾਰ ਚਾਰ ਸਲਾਈਆਂ ਅਸੀਂ ਅੱਗੇ ਅੱਗੇ ਬਣਾਉਂਦੇ ਗਏ ਹਾਂ ਤਾਂ ਇਹ ਡਿਜ਼ਾਈਨ ਇਸ ਤਰ੍ਹਾਂ ਦੇਖੀਏ ਦਿਖਾਈ ਦਿੰਦਾ ਕੰਪਲੀਟ ਹੋ ਕੇ। ਬਹੁਤ ਹੀ ਆਸਾਨ ਜਿਹਾ ਡਿਜ਼ਾਈਨ ਹੈ ਜੀ, ਬਣ ਕੇ ਦੇਖੀਏ ਬਹੁਤ ਹੀ ਗੁੰਦਵਾ ਡਿਜ਼ਾਈਨ ਬਣਦਾ। ਸਵੈਟਰ ਲਈ, ਜੈਕਟ ਲਈ, ਕਾਰਡੀਗਨ ਲਈ ਬਹੁਤ ਹੀ ਪਿਆਰੀ ਡਿਜ਼ਾਈਨ ਹੈ ਫਰੈਂਡ। ਤੁਸੀਂ ਇਸ ਨੂੰ ਦੇਖੀਏ ਕਿਸੇ ਵੀ ਕਲਰ ਵਿੱਚ ਪਾ ਸਕਦੇ ਹੋ, ਬਹੁਤ ਹੀ ਵਧੀਆ ਲੁੱਕ ਦੇਗਾ। ਪਲੀਜ਼ ਫਰੈਂਡਸ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you so much for watching my video. Thank you.